ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਬਾਈ ਜੀ ਜਿਹੜਾ ਨੰਬਰ, ਅਕਾਊਂਟ ਨੰਬਰ ਜਾਂ ਗੂਗਲ ਪੇ ਨੰਬਰ ਤੁਹਾਨੂੰ ਦਵਾਂਗੇ, ਉਹਦੇ ਵਿੱਚ ਚਾਹੇ 50 ਰੁਪਏ ਪਾ ਦਿਓ, ਚਾਹੇ 100 ਰੁਪਇਆ ਪਾ ਦਿਓ। ਕੁਝ ਮਹੀਨੇ ਪਹਿਲਾਂ ਤੁਹਾਨੂੰ ਇੱਕ ਖਬਰ ਵਿਖਾਈ ਸੀਗੀ ਕਿ ਇੱਕ ਬੱਚਾ ਰਿਦਮਵੀਰ ਸਿੰਘ, ਜਿਹਦਾ 16 ਕਰੋੜ ਦਾ ਟੀਕਾ ਲੱਗਣਾ ਸੀਗਾ, ਤੇ ਤੁਹਾਨੂੰ ਅਪੀਲ ਕੀਤੀ ਸੀ ਵੀ ਭਾਵੇਂ 100-100 ਰੁਪਏ ਵੀ ਪਾਇਓ, ਵੀ 16 ਲੱਖ ਬੰਦਾ 100-100 ਰੁਪਇਆ ਵੀ ਪਾਉਂਦਾ ਹੈ ਤਾਂ ਪੂਰੇ ਹੋ ਜਾਣੇ ਆ। ਜੇ ਤੁਸੀਂ ਇਸ ਵੀਡੀਓ ਨੂੰ 16 ਲੱਖ ਬੰਦਾ ਵੀ ਦੇਖ ਲੈਂਦਾ ਤੇ 16 ਲੱਖ ਬੰਦਾ 100-100 ਰੁਪਇਆ ਵੀ ਪਾਉਂਦਾ ਤਾਂ ਵੀ 16 ਕਰੋੜ ਹੋ ਜਾਊਗਾ। 16 ਕਰੋੜ ਵਾਲੀ ਅਮਾਉਂਟ ਵੀ ਹੁਣ ਅੱਧੀ ਹੋ ਗਈ ਹੈ। ਰਿਦਮਵੀਰ ਸਿੰਘ ਦਾ ਜਿਹੜਾ ਟੀਕਾ ਲੱਗਣਾ ਹੈ ਤਾਂ ਉਹਦੇ ਲਈ ਹੁਣ 8 ਕਰੋੜ ਜਾਂ 8.5 ਕਰੋੜ ਦੀ ਜਿਹੜੀ ਹੈਗੀ ਆ ਲੋੜ ਹੈ। ਕਿਵੇਂ ਆ ਬੱਚਾ, ਪਹਿਲਾਂ ਤਾਂ ਦੱਸੋ?
ਹੁਣ ਬੱਚਾ ਪਹਿਲਾਂ ਨਾਲੋਂ ਬਿਹਤਰ ਹੈ ਵੀਰ ਜੀ। ਪਿੱਛੇ ਹਾਂਜੀ।
ਵਿੱਚ ਬਹੁਤ ਬਿਮਾਰ ਹੋ ਗਿਆ ਸੀ, ਪੀਜੀਆਈ ਤੱਕ ਚਲੇ ਗਿਆ ਸੀ ਜੀ।
ਹਾਂਜੀ ਵੀਰ ਜੀ, ਤਕਰੀਬਨ 24 ਤੋਂ 25 ਦਿਨ ਰਿਦਮ ਐਡਮਿਟ ਰਿਹਾ। ਉਸ ਨੂੰ ਚੈਸਟ ਜਾਮ ਹੋ ਗਈ ਸੀਗੀ, ਰਿਦਮ ਵੈਂਟੀਲੇਟਰ ਤੇ ਚਲਾ ਗਿਆ ਸੀ ਤੇ ਮੇਰਾ ਪਹਿਲਾ ਵਾਲਾ ਬੇਟਾ ਉਹ ਵੀ ਵੈਂਟੀਲੇਟਰ ਤੇ ਚਲਾ ਗਿਆ ਸੀ ਤੇ ਉਹ ਵਾਪਸ ਨਹੀਂ ਆਇਆ। ਤੇ ਇਸ ਕਰਕੇ ਮੇਰੇ ਨੂੰ ਉਹ ਪਹਿਲਾਂ ਵਾਲੀ ਜਿਹੜੀ 2 ਸਾਲ ਵਾਲੀ ਜਿਹੜੀ ਕੰਡੀਸ਼ਨ ਸੀ, ਉਹ ਮੈਨੂੰ ਯਾਦ ਆਉਣ ਲੱਗ ਗਈ।
ਬਾਈ ਹੋਰਾਂ ਨੇ ਪਹਿਲਾਂ ਵੀ ਆਪਣਾ ਇੱਕ ਬੱਚਾ ਵਿਚਾਰਿਆਂ ਨੇ ਇਹਨਾਂ ਨੇ ਗਵਾ ਲਿਆ ਤੇ ਬੇਨਤੀ ਹੋਆ ਮੇਰੀ ਵੀ ਇਹ ਦੂਜਾ ਬੱਚਾ ਇਹਨਾਂ ਨੂੰ ਪਰਮਾਤਮਾ ਨੇ ਜਿਹੜਾ ਬਖਸ਼ਿਆ ਹੋਇਆ। ਕੋਈ ਨਹੀਂ ਵਿਕਰਮ ਬਾਈ, ਕੋਈ ਨਹੀਂ।
ਪੀਜੀਆਈ ਦੇ ਵਿੱਚ ਉਹ 24 ਤੋਂ 25 ਦਿਨ ਇੰਨੀ ਟੈਨਸ਼ਨ ਰਹੀ ਹੈ, ਅਸੀਂ ਇੰਨਾ ਦਿਮਾਗ ਨੇ ਬੋਝ ਰਹਿੰਦਾ ਸੀ ਵੀ ਹਾਂ ਵੀ ਠੀਕ ਹੋਏਗਾ, ਨਹੀਂ ਹੋਏਗਾ। ਸਾਰਾ ਸਾਰਾ ਦਿਨ ਬਸ ਅਸੀਂ ਐਂ ਰੋਂਦੇ ਰਹਿੰਦੇ, ਪਾਠ ਕਰੀ ਜਾਣਾ, ਰੋਈ ਜਾਣਾ ਬਸ।
16 ਕਰੋੜ ਵਾਲਾ ਟੀਕਾ ਬਾਈ 8 ਕਰੋੜ ਦੇ ਵਿੱਚ ਕਿਵੇਂ ਮਤਲਬ ਕਿ ਪੋਸੀਬਲ ਹੋਇਆ ਇਹ?
ਇਹ ਡਾਕਟਰ ਸਾਹਿਬ ਜਦੋਂ ਕਹਿ ਰਹੇ ਸੀਗੇ ਵੀ ਕਹਿੰਦੇ ਵੀ ਸਾਨੂੰ ਨਹੀਂ ਪਤਾ ਤੁਸੀਂ ਕਰ ਰਹੇ ਹੋ, ਤੇ ਉਹ ਕਹਿੰਦੇ ਵੀ ਆਪਾਂ ਦੂਸਰੀ ਕੰਟਰੀ ਤੋਂ ਮੰਗਵਾਵਾਂਗੇ ਇੰਜੈਕਸ਼ਨ।
ਅੱਛਾ ਜੀ।
ਵੀ ਜੇ ਆਪਾਂ ਇੰਡੀਆ ਤੋਂ ਮੰਗਵਾਉਣੇ ਤਾਂ ਆਪਾਂ ਨੂੰ ਟੈਕਸ ਹੀ ਬਹੁਤ ਪੈ ਜਾਣਾ। ਉਹਨਾਂ ਨੇ ਵੀ ਕੋਈ ਅਰਬ ਦੀ ਕੰਟਰੀ ਆ, ਉਹਨਾਂ ਦੇ ਥਰੂ ਇੰਜੈਕਸ਼ਨ ਮੰਗਵਾਇਆ, ਉੱਥੇ ਇੰਜੈਕਸ਼ਨ ਵੀ ਟੈਕਸ ਫ੍ਰੀ ਨੇ ਸਾਰੀ ਚੀਜ਼ਾਂ। ਉਰੇ ਆਪਾਂ ਸਭ ਕੁਝ ਕਰ ਰਹੇ ਹਾਂ, ਟੈਕਸ ਵੀ ਪੇ ਕਰਦੇ ਹਾਂ, ਠੀਕ ਹੈ, ਆਪਾਂ ਹਰ ਸਾਲ ਰਿਟਰਨਾਂ ਵੀ ਭਰਦੇ ਹਾਂ। ਆਪਾਂ ਨੂੰ ਸਰਕਾਰ ਵੱਲੋਂ 1 ਰੁਪਈਏ ਦੀ ਮਦਦ ਨਹੀਂ ਮਿਲੀ ਹੈਗੀ। ਜਾਂ ਤਾਂ ਉਹਨੇ 1 ਰੁਪਈਏ ਦੀ ਚਲੋ ਮਦਦ ਕਰਦਾ ਨਾ, 1 ਰੁਪਈਏ ਦੀ ਮਦਦ ਨਹੀਂ ਕਰ ਰਹੇ ਹੈਗੇ। ਇੰਨੀ ਉਹ ਲੱਗਦੀ ਹੈ। ਦੇਖੋ, ਹਰ ਇੱਕ ਐਮਪੀ ਕੋਲ ਵੀ ਮੈਂ ਗਿਆ, ਠੀਕ ਹੈ, ਜਿਹੜੇ ਸਾਬਕਾ ਸੀ ਉਹਨਾਂ ਕੋਲ ਵੀ ਗਿਆ। ਦੇਖੋ, ਉਹਨਾਂ ਵਾਸਤੇ ਤਾਂ ਕੋਈ ਵੱਡੀ ਅਮਾਉਂਟ ਨਹੀਂ ਹੈ, ਜੇ ਉਹ ਥੋੜ੍ਹਾ ਥੋੜ੍ਹਾ ਵੀ ਦੇ ਦਿੰਦੇ। ਉਹਨਾਂ ਨੇ ਤਾਂ ਆਪਣੇ ਵੱਲੋਂ 1 ਰੁਪਈਆ ਵੀ ਨਹੀਂ ਦਿੱਤਾ। ਦੇਖੋ, ਬੱਚੇ ਵਾਸਤੇ, ਬੱਚੇ ਨੂੰ ਮੈਂ ਨਾਲ ਲੈ ਕੇ ਗਿਆ, ਚਲੋ ਬੱਚੇ ਨੂੰ ਦੇਖ ਕੇ ਕੁਛ ਬੰਦਾ ਹੈਲਪ ਕਰ ਦਿੰਦਾ, ਪਰ ਨਾ।
ਬੋਲਣ ਨੂੰ ਤਾਂ ਮੇਰਾ ਬਹੁਤ ਦਿਲ ਕਰਦਾ ਤੇ ਜਿਗਰ ਦਾ ਮਤਲਬ ਕਿ ਕੱਢ ਕੱਢ ਕੇ ਇਹਨਾਂ ਦਾ ਤਾਂ ਮਤਲਬ ਕਿ ਹੁਣ ਮੇਰੇ ਕੋਲ ਸ਼ਬਦ ਨਹੀਂ ਆ ਬਾਈ ਜੀ। ਕਈ ਵਾਰ ਤਾਂ ਦਿਲ ਕਰਦਾ ਹੁੰਦਾ ਵੀ ਥਪੇੜੇ ਧਰੇ ਇਹੋ ਜਿਹੇ ਲੋਕਾਂ ਦਾ।
ਹੁਣ ਦੇਖੋ, ਜੋ ਟਰੀਟਮੈਂਟ ਹੈ ਸਿਰਫ ਇੱਕੋ ਹੀ ਹੈ, ਇੰਜੈਕਸ਼ਨ ਹੀ ਹੈ। ਜੇ ਕੋਈ ਹੋਰ ਟਰੀਟਮੈਂਟ ਹੁੰਦਾ ਤਾਂ ਆਪਾਂ ਉਸ ਕਰ ਵੀ ਲੈਂਦੇ ਵੀ ਮੈਂ ਉਹ ਬੱਚਾ ਨਹੀਂ ਖਵਾਉਣਾ ਚਾਹੁੰਦਾ। ਪਲੀਜ਼ ਤੁਸੀਂ ਮੇਰੇ ਸਾਰੇ ਜਾਣੇ ਹੈਲਪ ਕਰੋ। ਮੈਂ ਤੁਹਾਡੇ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼।
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਬੀਤੇ ਕੁਝ ਮਹੀਨੇ ਪਹਿਲਾਂ ਤੁਹਾਨੂੰ ਇੱਕ ਖਬਰ ਵਿਖਾਈ ਸੀਗੀ ਕਿ ਇੱਕ ਬੱਚਾ ਰਿਦਮਵੀਰ ਸਿੰਘ, ਜਿਹਦਾ 16 ਕਰੋੜ ਦਾ ਟੀਕਾ ਲੱਗਣਾ ਸੀਗਾ, ਤੇ ਤੁਹਾਨੂੰ ਅਪੀਲ ਕੀਤੀ ਸੀ ਵੀ ਭਾਵੇਂ 100-100 ਰੁਪਏ ਵੀ ਪਾਇਓ, ਵੀ 16 ਲੱਖ ਬੰਦਾ 100-100 ਰੁਪਇਆ ਵੀ ਪਾਉਂਦਾ ਹੈ ਤਾਂ ਪੂਰੇ ਹੋ ਜਾਣੇ ਆ। ਤੇ ਬਾਈ ਜੀ ਉਦੋਂ ਬਹੁਤ ਲੋਕਾਂ ਨੇ ਮਦਦ ਕੀਤੀ, ਪੈਸੇ ਪਾਏ, ਪਰ ਉਹ ਗੂਗਲ ਪੇ ਨੰਬਰ ਸੀ ਜਾਂ ਜਿਹੜਾ ਅਕਾਊਂਟ ਨੰਬਰ ਸੀ ਉਹ ਫਿਰ ਬਲੌਕ ਹੋ ਜਾਂਦਾ ਸੀ, ਲੋਕਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਤਾਂ ਮੇਰੀ ਬੇਨਤੀ ਆ ਇੱਕ ਤਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਕਰਨ ਦੇ ਨਾਲ ਬਾਈ ਜੀ ਜਿਹੜਾ ਨੰਬਰ, ਅਕਾਊਂਟ ਨੰਬਰ ਜਾਂ ਗੂਗਲ ਪੇ ਨੰਬਰ ਤੁਹਾਨੂੰ ਦਵਾਂਗੇ, ਉਹਦੇ ਵਿੱਚ ਚਾਹੇ 50 ਰੁਪਏ ਪਾ ਦਿਓ, ਚਾਹੇ 100 ਰੁਪਇਆ ਪਾ ਦਿਓ, ਕਿਉਂਕਿ 16 ਕਰੋੜ ਵਾਲੀ ਅਮਾਉਂਟ ਵੀ ਹੁਣ ਅੱਧੀ ਹੋ ਗਈ ਹੈ। ਹੁਣ ਡਾਕਟਰਾਂ ਨੇ ਮਦਦ ਕੀਤੀ ਹੈ, ਕੰਪਨੀ ਨਾਲ ਗੱਲਬਾਤ ਹੋਈ ਹੈ, ਰਿਦਮਵੀਰ ਸਿੰਘ ਦਾ ਜਿਹੜਾ ਟੀਕਾ ਲੱਗਣਾ ਹੈ ਤਾਂ ਉਹਦੇ ਲਈ ਹੁਣ 8 ਕਰੋੜ ਜਾਂ 8.5 ਕਰੋੜ ਦੀ ਜਿਹੜੀ ਹੈਗੀ ਆ ਲੋੜ ਹੈ। ਤਾਂ ਬਾਈ ਜੀ ਮੇਰੀ ਬੇਨਤੀ ਆ ਵੀ ਜੇਕਰ ਇਸ ਵੀਡੀਓ ਨੂੰ 8 ਲੱਖ ਬੰਦਾ ਵੀ ਵੇਖਦਾ ਤੇ 100-100 ਰੁਪਇਆ ਵੀ ਪਾ ਦਿੰਦਾ ਤਾਂ ਵੀ 8 ਕਰੋੜ ਹੋ ਜਾਂਦਾ। 16 ਲੱਖ ਬੰਦਾ ਵੇਖਦਾ, 50-50 ਰੁਪਏ ਪਾ ਦਿੰਦੇ ਆਪਾਂ, ਤਾਂ ਬਾਈ ਜੀ ਇਹ ਜਿਹੜਾ ਤਾਂ ਵੀ 8 ਕਰੋੜ ਰੁਪਇਆ ਹੋ ਜਾਂਦਾ। ਜਾਂ ਫਿਰ 32 ਲੱਖ ਬੰਦਾ ਦੇਖਦਾ, 25-25 ਰੁਪਏ ਆਪਾਂ ਪਾ ਦਿੰਦੇ ਹਾਂ, ਯਾਨੀ ਕਿ ਜਿਵੇਂ ਜਿਵੇਂ ਵਿਊ ਵਧੀ ਜਾਣਗੇ। ਤਾਂ ਮੇਰਾ ਵੀਰ ਬੇਨਤੀ ਆ ਵੀ ਸ਼ੇਅਰ ਤਾਂ ਕਰਨਾ ਆਪਾਂ ਨੇ, ਪਰ 50 ਰੁਪਏ ਜਾਂ 100 ਰੁਪਏ ਜ਼ਰੂਰ ਪਾਉਣਾ ਬਾਈ ਜੀ ਉਸ ਵੀਰ ਦੇ ਖਾਤੇ 'ਚ, ਕਿਉਂਕਿ ਹੁਣ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਤਾਂ ਉਹ ਗੱਲਬਾਤ ਕਰਦੇ ਆ। ਰਿਦਮ ਵੀਰ ਦੇ ਪਿਤਾ ਜੀ ਬਿਕਰਮਜੀਤ ਸਿੰਘ ਉਦੋਂ ਵੀ ਆਏ ਸੀਗੇ ਤੇ ਹੁਣ ਵੀ ਆਏ ਪਟਿਆਲੇ ਤੋਂ ਚੱਲ ਕੇ ਰੋਪੜ ਦਫ਼ਤਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਰ।
ਚੜ੍ਹਦੀ ਕਲਾ ਜੀ?
ਹਾਂਜੀ ਵੀਰ ਜੀ।
ਕਿਵੇਂ ਆ ਬੱਚਾ, ਪਹਿਲਾਂ ਤਾਂ ਦੱਸੋ?
ਹੁਣ ਬੱਚਾ ਪਹਿਲਾਂ ਨਾਲੋਂ ਬਿਹਤਰ ਹੈ ਵੀਰ ਜੀ, ਪਿੱਛੇ ਹਾਂਜੀ।
ਵਿੱਚ ਬਹੁਤ ਬਿਮਾਰ ਹੋ ਗਿਆ ਸੀ। PGI ਤੱਕ ਚਲੇ ਗਿਆ ਸੀ ਜੀ।
ਹਾਂਜੀ ਵੀਰ ਜੀ, ਤਕਰੀਬਨ 24 ਤੋਂ 25 ਦਿਨ ਰਿਦਮ ਐਡਮਿਟ ਰਿਹਾ। ਉਸ ਨੂੰ ਚੈਸਟ ਜਾਮ ਹੋ ਗਈ ਸੀਗੀ ਤੇ ਹੁਣ ਠੀਕ ਹੈ। ਡਾਕਟਰ ਕਹਿੰਦੇ ਵੀ ਚਲੋ ਹੁਣ ਤੁਸੀਂ ਧਿਆਨ ਰੱਖੋ ਵੀ ਬਚਾ ਕੇ ਰੱਖਿਓ ਬੱਚੇ ਨੂੰ, ਵੀ ਹੁਣ weight ਵੀ ਪਹਿਲਾਂ ਨਾਲੋਂ ਵਧੀਆ ਹੋ ਰਿਹਾ। ਤੁਹਾਡੀਆਂ ਸਾਰਿਆਂ ਦੀਆਂ ਜਿਹੜੀਆਂ ਦੁਆਵਾਂ ਨੇ ਉਹ ਵੀ ਨਾਲ ਨਾਲ ਕੰਮ ਕਰ ਰਹੀਆਂ ਦਵਾਈ ਦੇ ਨਾਲ ਜੀ।
ਜੀ।
ਜੀ ਵੀਰ ਜੀ।
ਤੇ ਬਾਈ ਜੀ, ਜਿਹੜੇ ਨਵੇਂ ਬੰਦੇ ਜੁੜੇ ਆ ਉਹਨਾਂ ਨੂੰ ਵੀ ਦੱਸ ਦਈਏ ਵੀ ਰਿਦਮ ਵੀਰ ਨੂੰ ਬਿਮਾਰੀ ਕੀ ਹੈ, ਪ੍ਰੋਬਲਮ ਕੀ ਹੈ, ਪਹਿਲਾਂ ਵੀ ਤੁਹਾਡੇ ਬੱਚਾ ਹੋਇਆ ਸੀ, ਉਹ ਸਾਰੀ ਹਿਸਟਰੀ ਦੱਸੋ ਆਪਣੀ।
ਹਾਂਜੀ ਹਾਂਜੀ ਵੀਰ ਜੀ, ਮੇਰਾ ਪਹਿਲਾਂ ਵਾਲਾ ਬੇਟਾ ਸੀਗਾ ਮਨਵੀਰ, ਉਹ 1.5 ਸਾਲ ਦਾ ਉਮਰ ਦੇ ਵਿੱਚ ਐਕਸਪਾਇਰ ਹੋ ਗਿਆ ਸੀ। ਉਸ ਨੂੰ ਵੀ ਇਹ ਜਿਹੜੀ ਬਿਮਾਰੀ ਸੀਗੀ SMA type 1 ਦੀ ਹੈ ਜੀ। ਤੇ SMA type ਦੇ ਵਿੱਚ ਐਵੇਂ ਹੁੰਦਾ, ਬੱਚੇ ਜਿਹੜੇ ਹੁੰਦੇ ਆ ਸਿਰਫ 2 ਕੁ ਸਾਲ ਦੀ ਉਮਰ ਤੱਕ ਹੀ ਜੀਵਿਤ ਰਹਿੰਦੇ ਨੇ ਜੇ ਉਹਨਾਂ ਦਾ ਟ੍ਰੀਟਮੈਂਟ ਨਹੀਂ ਹੁੰਦਾ। ਤੇ ਜਿਹੜਾ ਮਨਵੀਰ ਰਿਦਮ ਹੈ, ਰਿਦਮ ਨੂੰ ਵੀ SMA type 1 ਹੈ ਤੇ ਹੁਣ ਰਿਦਮ ਦੀ ਮੈਡੀਸਿਨ ਚੱਲ ਰਹੀ ਹੈ। ਉਸਦੀ ਜਿਹੜੀ ਮੈਡੀਸਿਨ ਹੈ ਉਹ 12,08,000 ਰੁਪਏ ਦੀ ਆਈ ਸੀਗੀ ਤੇ ਉਹ ਮੈਡੀਸਿਨ ਨਾਲ ਰਿਦਮ ਰਿਕਵਰ ਵੀ ਕਰ ਰਿਹਾ। ਇਹ ਵੀ ਜਿਹੜੀ ਮੈਡੀਸਿਨ ਹੈ ਇਹ ਤੁਹਾਡੇ ਸਾਰਿਆਂ ਦੀ ਹੈਲਪ ਨਾਲ ਹੀ ਮੈਡੀਸਿਨ ਆਪਾਂ ਖਰੀਦ ਸਕੇ ਹਾਂ। ਤੇ ਹੁਣ ਰਿਦਮ ਦੇ ਐਵੇਂ ਆ ਵੀ ਪਹਿਲਾਂ ਗਰਦਨ ਨਹੀਂ ਖੜਾਉਂਦਾ, ਹੁਣ ਹੌਲੀ ਹੌਲੀ ਉਸਦੀ ਰਿਕਵਰੀ ਸ਼ੁਰੂ ਹੋ ਗਈ ਹੈ ਤੇ ਹੌਲੀ ਹੌਲੀ ਹੁਣ ਪਹਿਲਾਂ ਨਾਲੋਂ ਬਿਹਤਰ ਹੁੰਦਾ ਜਾ ਰਿਹਾ। ਜੀ ਵੀਰ ਜੀ।
ਤੇ ਬਾਈ ਜੀ, ਹੁਣ ਪੈਸੇ ਕਿੰਨੇ ਟੋਟਲ ਆ ਗਏ ਆ ਖਾਤੇ ਦੇ ਵਿੱਚ?
ਆਪਣੇ ਕੋਲ ਜੀ ਟੋਟਲ 68 ਲੱਖ ਰੁਪਈਆ ਹੁਣ ਤੱਕ ਆਪਣੇ ਕੋਲ ਆ ਗਿਆ। 66 ਲੱਖ ਰੁਪਈਆ ਜੀ ਆਪਣੇ ਕੋਲ ਬੈਂਕ ਦੇ ਵਿੱਚ ਹੈ ਤੇ 2 ਲੱਖ ਕੁਛ ਹਜ਼ਾਰ ਰੁਪਈਆ ਜਿਹੜੇ ਆਪਣੇ ਕੋਲ ਕੈਸ਼ ਆਏ ਨੇ ਜੀ।
ਠੀਕ ਹੈ ਜੀ। ਬਾਈ ਜੀ, ਜਦੋਂ ਬਾਈ ਜੀ ਮੇਰੇ ਕੋਲ ਆਏ ਸੀ ਉਦੋਂ ਇਹਨਾਂ ਦੇ ਖਾਤੇ ਵਿੱਚ 8 ਲੱਖ ਰੁਪਏ ਆਇਆ ਸੀ, ਪਰ ਆਪਾਂ ਜਿਵੇਂ ਤੁਹਾਨੂੰ ਬੇਨਤੀ ਕੀਤੀ ਸੀ 50 50 100 100 ਪਾਉਣ ਦੀ, ਬਹੁਤ ਲੋਕਾਂ ਨੂੰ ਪ੍ਰੋਬਲਮ ਆਈ ਸੀਗੀ, ਪਰ ਉਸ ਦੇ ਬਾਵਜੂਦ ਵੀ 60 ਲੱਖ ਰੁਪਇਆ ਉਸ ਵੀਡੀਓ ਤੋਂ ਬਾਅਦ, ਹਨਾ ਵੀਰ ਜੀ, ਤੁਹਾਡੇ ਅਕਾਊਂਟ 'ਚ ਆਇਆ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਪਰ ਪ੍ਰੋਬਲਮ ਆਉਂਦੀ ਸੀ ਲੋਕਾਂ ਨੂੰ, ਹੁਣ ਤੁਸੀਂ ਉਹਦਾ ਹੱਲ ਕੀ ਕੀਤਾ?
ਹਾਂਜੀ ਹਾਂ। ਹੁਣ ਵੀਰ ਜੀ ਆਪਾਂ ਬੱਚੇ ਨਾਂ ਦੇ ਨਾਲ ਇੱਕ ਵੈਲਫੇਅਰ ਸੁਸਾਇਟੀ ਦਾ ਅਕਾਊਂਟ ਰਜਿਸਟਰਡ ਕਰਵਾਇਆ ਜੀ।
ਹੂੰ
ਉਹਦੇ ਵਿੱਚ ਰਿਦਮ ਵੀਰ ਵੈਲਫੇਅਰ ਸੁਸਾਇਟੀ ਦੇ ਨਾਮ ਤੇ ਅਕਾਊਂਟ ਹੈ ਜੀ ਇਹ। ਉਹਦੇ ਵਿੱਚ ਬੈਂਕ ਵਾਲੇ ਕਹਿੰਦੇ ਵੀ ਇਹਦੇ ਵਿੱਚ ਕੋਈ ਲਿਮਿਟ ਨਹੀਂ ਹੁੰਦੀ, ਤੁਸੀਂ ਕਿੰਨੇ ਮਰਜ਼ੀ ਕਰ ਸਕਦੇ ਹੋ, ਕਿਉਂਕਿ ਉਹਨਾਂ ਨੇ ਵੀ ਆਪਣੀ ਇਹੀ ਵੀਡੀਓ ਦੇਖ ਕੇ ਹੀ ਉਹਨੇ ਬਹੁਤ ਆਪਣੀ ਹੈਲਪ ਕਰੀ ਤੇ ਅਕਾਊਂਟ ਵੀ ਆਪਣਾ ਬਹੁਤ ਜਲਦੀ ਉਹਨਾਂ ਨੇ ਖੋਲ੍ਹਵਾਇਆ ਆਪਣਾ। ਤੇ ਇਹਦਾ ਰਿਦਮ ਇੱਕ ਮਹੀਨਾ ਉੱਤੇ ਤਕਰੀਬਨ ਇੱਕ ਮਹੀਨੇ ਵਾਂਗੂ ਹੀ ਐਡਮਿਟ ਰਿਹਾ, ਫਿਰ ਉਹਦੇ ਕਰਕੇ ਵੀ ਇੱਕ ਮਹੀਨਾ ਅਸੀਂ ਇੱਧਰ ਲੱਗ ਗਿਆ, ਨਹੀਂ ਤਾਂ ਅਸੀਂ ਇੱਕ ਮਹੀਨੇ ਪਹਿਲਾਂ ਉਰੇ ਆ ਜਾਣਾ ਸੀਗਾ ਤੁਹਾਡੇ ਕੋਲ ਵੀਰ ਜੀ।
ਹੂੰ ਹੂੰ
ਹਾਂਜੀ।
ਹੂੰ ਤੇ ਬਾਈ ਜੀ ਨੇ ਮੈਨੂੰ ਉਦੋਂ ਕਿਹਾ ਸੀ ਜਾਂ ਇਹਨਾਂ ਦੇ ਮਿਸਿਸ ਨੇ ਵੀ ਰਿਦਮ ਬਹੁਤ ਜ਼ਿਆਦਾ ਬਿਮਾਰ ਹੈ, ਵੀ ਹਲੇ ਪਹਿਲਾਂ ਇਹਨਾਂ ਨੇ ਮੈਨੂੰ ਅਕਾਊਂਟ ਨੰਬਰ ਉਹ ਦੇ ਦਿੱਤਾ ਸੀ, ਪਰ ਇਹ ਕਹਿੰਦੇ ਵੀ ਰੱਬ ਦਾ ਪਤਾ ਨਹੀਂ ਹੁੰਦਾ ਉਹਦੇ ਭਾਣੇ ਦਾ, ਵੀ ਇਸ ਕਰਕੇ ਤੁਸੀਂ ਅਜੇ ਲੋਕਾਂ ਤੋਂ ਪੈਸਾ ਨਾ ਮੰਗਵਾਇਓ, ਅਸੀਂ ਦੇਖ ਲਈਏ, ਹੈ ਨਾ ਜੀ?
ਹਾਂ ਵੀਰ, ਹਾਂਜੀ ਵੀਰ ਜੀ, ਮੈਂ ਹੀ ਮੈਸੇਜ ਕਰਿਆ ਸੀਗਾ ਵੀਰ ਜੀ ਉਹ।
ਅੱਛਾ, ਤੁਸੀਂ ਕੀਤਾ ਸੀ ਜੀ।
ਹਾਂਜੀ ਵੀਰ ਜੀ।
ਹੂੰ
ਤੇ ਐਵੇਂ ਸੀਗਾ ਵੀ ਰਿਦਮ ਵੈਂਟੀਲੇਟਰ 'ਤੇ ਚਲਾ ਗਿਆ ਸੀ ਤੇ ਮੇਰਾ ਪਹਿਲਾ ਵਾਲਾ ਬੇਟਾ ਉਹ ਵੀ ਵੈਂਟੀਲੇਟਰ 'ਤੇ ਚਲਾ ਗਿਆ ਸੀ ਤੇ ਉਹ ਵਾਪਸ ਨਹੀਂ ਆਇਆ। ਤੇ ਇਸ ਕਰਕੇ ਮੇਰੇ ਨੂੰ ਉਹ ਪਹਿਲਾਂ ਵਾਲੀ ਜਿਹੜੀ 2 ਸਾਲ ਵਾਲੀ ਜਿਹੜੀ ਕੰਡੀਸ਼ਨ ਸੀ ਉਹ ਮੈਨੂੰ ਯਾਦ ਆਉਣ ਲੱਗ ਗਈ, ਤੇ ਤਾਂ ਕਰਕੇ ਫਿਰ ਮੈਂ ਵੀਡੀਓ ਰੋਕਤੀ ਸੀ ਵੀ ਹਜੇ ਨਹੀਂ ਵੀਡੀਓ, ਜਦੋਂ ਰਿਦਮ ਠੀਕ ਠਾਕ ਹੋ ਕੇ ਘਰ ਚਲਾ ਜਾਏਗਾ ਵੀ ਆਪਾਂ ਫੇਰ ਲੋਕਾਂ ਨੂੰ ਕਹਿ ਦਾਂਗੇ ਵੀ ਸੇਵਾ ਸਾਨੂੰ ਭੇਜ ਦਿਓ।
ਓਹੋ।
ਤਾਂ ਕਰਕੇ ਵੀਰ ਜੀ ਮੈਂ ਤੁਹਾਨੂੰ ਮਨਾ ਕਰਤਾ ਸੀਗਾ ਵੀ ਰਿਦਮ ਇੱਕ ਵਾਰੀ ਠੀਕ ਹੋ ਜਾਵੇ, ਵੀ ਫੇਰ ਹੀ ਆਪਾਂ ਸ਼ੁਰੂ ਕਰਾਂਗੇ।
ਹਾਂ, ਰਿਦਮ ਦੇ ਨਾਲ ਪਰ ਲੋਕਾਂ ਦੀਆਂ ਅਰਦਾਸਾਂ ਵਾਹਿਗੁਰੂ ਪਰਮਾਤਮਾ ਨਾਲ ਹੈ ਜੀ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ ਸਾਰਿਆਂ ਦੀਆਂ ਦੁਆਵਾਂ ਹੀ ਹੈ, ਦੇਖੋ ਜਿਹੜੇ ਕੰਮ ਆਈਆਂ, ਕਿਉਂਕਿ ਸਾਨੂੰ ਨਹੀਂ ਚਾਂਸ ਸੀਗੇ, ਬਸ ਅਸੀਂ ਭਰੋਸਾ ਸੀਗਾ ਵੀ ਦੇਖੋ ਵੀ ਇੰਨੇ, ਮੈਨੂੰ ਵੀ ਸਾਰੇ ਹੀ ਕਹਿੰਦੇ ਸੀ ਦੇਖੋ ਇੰਨੇ ਲੋਕਾਂ ਦੀਆਂ ਜਿਹੜੀਆਂ ਵਾ ਉਹਨਾਂ ਨੇ ਵਾਹਿਗੁਰੂ ਲਿਖਿਆ ਅਤੇ ਉਹਨਾਂ ਨੇ ਇੰਨੇ ਇੰਨੇ ਲੋਕਾਂ ਨੇ ਕਿਹਾ ਵੀ ਰਿਦਮ ਠੀਕ ਹੋਏਗਾ ਹੀ ਹੋਏਗਾ। ਦੇਖੋ ਉਹਨਾਂ ਦਾ ਹੀ ਮੈਨੂੰ ਹੌਸਲਾ ਬਹੁਤ ਪੈਂਦਾ ਰਿਹਾ ਵੀ ਹਾਂ ਵੀ ਰਿਦਮ ਪੱਕਾ, ਕਿਉਂਕਿ ਡੇ ਬਾਏ ਡੇ ਰਿਦਮ ਠੀਕ ਹੁੰਦਾ ਗਿਆ ਅਤੇ ਵਿੱਚ ਵਿੱਚ ਦੋ ਵਾਰ ਰਿਦਮ ਬਹੁਤ ਸੀਰੀਅਸ ਹੋ ਗਿਆ ਸੀ, ਆਕਸੀਜਨ ਬਿਲਕੁਲ ਡਾਊਨ ਡਾਊਨ ਚਲੀ ਗਈ ਸੀ ਅਤੇ ਡਾਕਟਰਾਂ ਨੇ ਕਹਿੰਦੇ ਵੀ ਨਹੀਂ ਹੈ ਚਾਂਸ, ਕਹਿੰਦੇ ਤੁਹਾਨੂੰ ਪਤਾ ਵੀ ਪ੍ਰੋਬਲਮ ਦਾ, ਪਰ ਇਹ ਵਾਹਿਗੁਰੂ ਹੈ ਵੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸਾਰਿਆਂ ਦਾ ਜਿੰਨੇ ਦੁਆਵਾਂ ਕਰੀਆਂ ਵੀ ਰਿਦਮ ਅੱਜ ਆਪਣੇ ਵਿੱਚ ਮੌਜੂਦ ਹੈ ਅਤੇ ਬਿਲਕੁਲ ਠੀਕ ਠਾਕ ਹੈ ਜੀ। ਹਾਂਜੀ।
ਤੇ ਪਹਿਲਾਂ ਵੀ ਇਸ ਬਿਮਾਰੀ ਦੇ ਨਾਲ ਕੋਈ ਜਾਂ ਕਿਸੇ ਦਾ ਟੀਕਾ ਲੱਗਿਆ, ਇੰਜੈਕਸ਼ਨ ਲੱਗਿਆ ਬੱਚੇ ਦਾ ਜੀ?
ਹਾਂਜੀ ਵੀ ਰਾਜਸਥਾਨ ਦੇ ਵਿੱਚ ਦੋ ਇੰਜੈਕਸ਼ਨ ਲੱਗੇ, ਇੱਕ ਤਾਂ ਆਪਣੀ ਵੀਡੀਓ ਤੋਂ ਪਹਿਲਾਂ ਲੱਗਿਆ ਸੀ, ਇੱਕ ਆਪਣੀ ਵੀਡੀਓ ਤੋਂ ਬਾਅਦ 'ਚ ਵੀ ਉਹਨਾਂ ਨੇ ਇੰਜੈਕਸ਼ਨ ਲੱਗੇ, ਦੋ ਬੱਚਿਆਂ ਦੇ ਇੰਜੈਕਸ਼ਨ ਲਗਵਾ ਲਏ ਉਹਨਾਂ ਨੇ, ਬਹੁਤ ਜਲਦੀ ਲਗਵਾ ਲਏ ਵੀਰ ਜੀ ਇੰਜੈਕਸ਼ਨ।
ਉਹਨਾਂ ਨੇ ਕਿੱਥੋਂ ਲਈ ਸੀ ਮਦਦ?
ਉਹਨਾਂ ਨੇ ਵੀਰ ਜੀ ਔਨਲਾਈਨ ਹੀ ਲਈ ਸੀ, ਸਾਰਿਆਂ ਨੇ ਮਤਲਬ ਸਹਿਯੋਗ ਦੇ ਨਾਲ ਹੀ ਉਹਨਾਂ ਨੇ ਡੋਨੇਸ਼ਨ।
ਲੋਕਾਂ ਨੇ ਮਦਦ ਕੀਤੀ ਰਾਜਸਥਾਨ ਦੇ।
ਹਾਂ ਬਿਲਕੁਲ ਜੀ ਹਾਂ, ਲੋਕਾਂ ਨੇ ਬਹੁਤ, ਉੱਧਰ ਦੇ ਲੋਕਾਂ ਨੇ ਬਹੁਤ ਜ਼ਿਆਦਾ ਮਦਦ ਕਰੀ ਹੈ, ਮਤਲਬ ਪੰਜਾਬ ਦੇ ਲੋਕ ਵੀ ਕਰ ਰਹੇ ਆ ਮੇਰੀ, ਮੈਂ ਨਹੀਂ ਕਹਿੰਦਾ ਵੀ ਨਹੀਂ ਕਰੀ, ਪਰ ਕਰੀ ਹੈ ਮਦਦ, ਸਿਰਫ ਬੈਂਕ ਦੇ ਅਕਾਊਂਟ ਕਰਕੇ ਜਿਹੜੀ ਥੋੜ੍ਹੀ ਦਿੱਕਤ ਆਈ ਹੈ। ਪਰ ਮੈਂ ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਡੋਨੇਸ਼ਨ ਵੀ ਕਰਿਆ, ਸ਼ੇਅਰ ਵੀ ਵੀਡੀਓ ਕਰੀ ਹੈ ਅਤੇ ਮੇਰੀ ਵੀਡੀਓ ਇੰਨੀ ਜ਼ਿਆਦਾ ਮਤਲਬ ਚੱਲੀ ਵੀ ਹੈ ਵੀ ਮੈਂ ਬਸ ਬੈਂਕ ਅਕਾਊਂਟ ਦੇ ਕਰਕੇ ਹੀ ਹੈ ਵੀ ਆਪਣੇ ਕੋਲ ਡੋਨੇਸ਼ਨ ਨਹੀਂ ਪਹੁੰਚੀ, ਨਹੀਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਸਾਡਾ।
ਸੋ ਬਿਲਕੁਲ ਬਿਕਰਮਜੀਤ ਸਿੰਘ ਆ ਵੀਰ ਇਹ। ਪਰ ਮੈਂ ਬਾਈ ਜੀ ਦੇਖੋ, ਮੈਂ ਕੋਈ ਕੰਪੇਅਰ ਨਹੀਂ ਕਰਨਾ ਚਾਹੁੰਦਾ ਦੋ ਸਟੇਟਾਂ ਨੂੰ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਸਾਡੇ ਕੋਲ ਸਿੱਖਿਆ ਪਈ ਗੁਰੂ ਦੀ, ਸੇਵਾ ਦੀ, ਤੇ ਉਹ ਅੱਜ ਲੋੜ ਹੈ। ਸਾਡੇ ਕੋਲ ਭਾਈ ਕਨ੍ਹਈਆ ਜੀ ਦੀ ਵੀ ਗੱਲ ਆਉਂਦੀ ਹੈ, ਤਾਂ ਮਤਲਬ ਕਿ ਸਾਰੇ ਜਿਹੜਾ ਫਲਸਫਾ ਜਾਂ ਸਾਡੇ ਕੋਲ ਇਤਿਹਾਸ ਪਿਆ ਪਿਛੋਕੜ, ਤਾਂ ਮੈਨੂੰ ਲੱਗਦਾ ਵੀ ਜ਼ਰੂਰ ਮਦਦ ਹੋਣੀ ਚਾਹੀਦੀ ਹੈ। ਉਹ ਰਾਜਸਥਾਨ ਦੇ ਵਿੱਚ ਇੰਜੈਕਸ਼ਨ ਬੱਚੇ ਦਾ ਲੱਗਿਆ, ਕੁਝ ਹੀ ਸਮੇਂ ਦੇ ਵਿੱਚ ਪੈਸੇ ਦੀ ਕਲੈਕਸ਼ਨ ਹੋ ਜਾਂਦੀ ਹੈ ਤੇ ਹੁਣ 8.5 ਕਰੋੜ ਦੀ ਗੱਲ ਹੈ, 68 ਲੱਖ ਰੁਪਇਆ ਵੀਰ ਹੋਰਾਂ ਦੇ ਅਕਾਊਂਟ ਦੇ ਵਿੱਚ ਆਇਆ ਹੋਇਆ। 8 ਕਰੋੜ ਆਪਾਂ ਨੇ ਕਰਨਾ ਬਹੁਤੀ ਵੱਡੀ ਗੱਲ ਨਹੀਂ ਬਾਈ। ਜੇ ਦੇਖੀਏ 8 ਕਰੋੜ ਦੀ ਅਮਾਉਂਟ ਬਹੁਤ ਵੱਡੀ ਲੱਗਦੀ ਹੈ, ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਜੇਕਰ 8 ਲੱਖ ਲੋਕ ਇਸ ਵੀਡੀਓ ਨੂੰ ਵੇਖ ਲੈਂਦੇ ਆ, 1 ਮਿਲੀਅਨ ਤੋਂ ਵੀ ਘੱਟ, 8 ਲੱਖ ਲੋਕ ਤੇ 100-100 ਰੁਪਇਆ, 100-100 ਰੁਪਏ ਤਾਂ ਕੁਝ ਨਹੀਂ ਹੁੰਦਾ। 16 ਲੱਖ ਲੋਕਾਂ ਦੇ ਲਈ 50-50 ਰੁਪਏ ਤਾਂ ਕੁਝ ਨਹੀਂ ਹੈਗੇ ਨਾ ਬਾਈ। ਪਰ ਮੈਂ ਇਹ ਜ਼ਰੂਰੀ ਨਹੀਂ ਹੈ ਵੀ 100-100 ਹੀ ਪਾਉਣਾ, ਜਿਨ੍ਹਾਂ ਨੂੰ ਪਰਮਾਤਮਾ ਨੇ ਦਾਤ ਦਿੱਤੀ ਹੋਈ ਹੈ ਪੈਸੇ ਦੀ, 1000, 10,000, 20,000, ਲੱਖ ਰੁਪਏ ਤੱਕ ਵੀ ਪਾਉਂਦਾ ਜੇ ਕੋਈ, ਉਹ ਇੱਛਾ ਤੁਹਾਡੀ। ਪਰ 50-50, 100-100 ਰੁਪਇਆ ਹਰੇਕ ਬੰਦਾ ਵੀਡੀਓ ਨੂੰ ਸ਼ੇਅਰ ਕਰੇ ਤੇ ਹਰੇਕ ਬੰਦਾ 100 ਰੁਪਇਆ ਗੂਗਲ ਪੇ ਜਾਂ 50 ਰੁਪਏ ਗੂਗਲ ਪੇ ਜ਼ਰੂਰ ਕਰਿਓ, ਕਿਉਂਕਿ ਆਪਾਂ ਰਿਦਮਵੀਰ ਬੱਚਾ ਉਹ ਬਚਾਉਣਾ ਬਾਈ ਜੀ। ਅੱਜ ਇੱਕ ਬੱਚੇ ਦੀ ਭੁੱਖ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਜੀ ਮੈਂ ਆਟਾ ਨਹੀਂ ਘਰ ਦੇ ਵਿੱਚ ਜੀ, ਉਹ ਛੋਟਾ ਜਿਹਾ ਬੱਚਾ ਬੋਲਦਾ ਤੇ ਹਰ ਕੋਈ ਕਹਿ ਰਿਹਾ ਬਾਈ ਜੀ ਦਾ ਅਕਾਊਂਟ ਨੰਬਰ ਦਿਓ ਜੀ, ਬਾਈ ਦਾ ਮੋਬਾਈਲ ਨੰਬਰ ਦਿਓ ਜੀ। ਠੀਕ ਹੈ ਬਾਈ, ਮਦਦ ਕਰਨੀ ਬਣਦੀ ਹੈ, ਪਰ ਜਿੱਥੇ ਹੋਕਾ ਦੇ ਦਿੱਤਾ ਜਾਂਦਾ ਹੈ, ਕਿਸੇ ਦੀ ਜਾਨ ਦਾ ਸਵਾਲ ਹੈ ਬਾਈ, ਤਾਂ ਉਹਦਾ ਵੀ, ਕਿਉਂਕਿ ਬਾਈ ਹੋਰਾਂ ਨੇ ਪਹਿਲਾਂ ਵੀ ਆਪਣਾ ਇੱਕ ਬੱਚਾ ਵਿਚਾਰਿਆਂ ਨੇ ਇਹਨਾਂ ਨੇ ਗਵਾ ਲਿਆ। ਤੇ ਬੇਨਤੀ ਹੋਆ ਮੇਰੀ ਵੀ ਦੂਜਾ ਬੱਚਾ ਇਹਨਾਂ ਨੂੰ ਪਰਮਾਤਮਾ ਨੇ ਜਿਹੜਾ ਬਖਸ਼ਿਆ ਹੋਇਆ। ਕੋਈ ਨਹੀਂ ਵਿਕਰਮ ਬਾਈ, ਕੋਈ ਨਹੀਂ, ਨਾ ਨਾ।
ਵੀਰ ਜੀ, ਬਹੁਤ ਔਖਾ ਰਿਹਾ ਵੀ ਜੀ। ਇਹਦੇ ਵਿੱਚ 24 ਤੋਂ 25 ਦਿਨ ਇੰਨੀ ਟੈਨਸ਼ਨ ਰਹੀ ਹੈ, ਅਸੀਂ ਇੰਨਾ ਦਿਮਾਗ ਨੇ ਬੋਝ ਰਹਿੰਦਾ ਸੀ ਵੀ ਹਾਂ ਵੀ ਠੀਕ ਹੋਏਗਾ, ਨਹੀਂ ਹੋਏਗਾ।
ਹੂੰ ਹੂੰ ਹੂੰ
ਸਾਰਾ ਸਾਰਾ ਦਿਨ ਬਸ ਅਸੀਂ ਐਂ ਰੋਂਦੇ ਰਹਿੰਦੇ, ਪਾਠ ਕਰੀ ਜਾਣਾ, ਰੋਈ ਜਾਣਾ ਵੀ ਹਾਂ ਵੀ ਠੀਕ ਹੋਏਗਾ, ਵੀ ਕਿਵੇਂ ਲੈ ਕੇ ਜਾਵਾਂਗੇ। ਤਿਉਹਾਰ ਦਾ ਦਿਨ ਸੀ, ਅਸੀਂ ਦੀਵਾਲੀ ਵੀ ਆਪਣੇ ਵਾਰਡ ਦੇ ਵਿੱਚ ਲੜੀਆਂ ਲਗਾਈਆਂ ਸੀ, ਉੱਥੇ ਹੀ ਮਨਾਈ ਹੈ ਅਤੇ ਸਭ ਕੁਝ ਉੱਥੇ ਹੀ ਹੈ ਵੀ ਹਾਂ ਦੇਖੋ ਬੱਚਾ ਠੀਕ ਹੋਏਗਾ ਤਾਂ ਹੀ ਸਾਰੇ ਤਿਉਹਾਰ ਵਧੀਆ ਲੱਗਦੇ ਨੇ।
ਹੂੰ ਅੱਛਾ।
ਪਰ ਰਿਦਮ ਠੀਕ ਹੋ ਗਿਆ, ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਹੈ ਵੀ ਹਜੇ ਵੀ ਟੈਨਸ਼ਨ ਰਹਿੰਦੀ ਹੈ ਵੀ ਦੇਖੋ ਜੋ ਟਰੀਟਮੈਂਟ ਹੈ ਇੰਜੈਕਸ਼ਨ ਹੀ ਹੈ, ਹੁਣ ਇਸ ਤੋਂ ਅੱਗੇ ਕੋਈ ਹੱਲ ਸਮਝ ਨਹੀਂ ਆ ਰਿਹਾ ਵੀ ਕੀ ਕਰੀਏ। ਅਤੇ ਤਾਂ ਹੀ ਮੈਂ ਵੀਰ ਜੀ ਤੁਹਾਡੇ ਕੋਲ ਫਿਰ ਦੁਬਾਰਾ ਆਇਆ ਵੀ ਦੇਖੋ ਤੁਹਾਡੇ ਥਰੂ ਹੀ ਜਿਹੜੀ ਹੈਲਪ ਹੋਈ ਹੈ ਜਿੰਨੀ ਹੋਈ ਹੈ। ਅਤੇ ਮੈਂ ਵੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਪਲੀਜ਼ ਸਾਡੀ ਹੈਲਪ ਜ਼ਰੂਰ ਕਰੋ। ਇੱਕ ਤਾਂ ਬੇਟਾ ਵੀ, ਹੋਰ ਤਾਂ ਕੋਈ ਬੇਟਾ ਵੀ ਨਹੀਂ ਹੈ ਵੀ ਆਪਾਂ ਜਿਹਨੂੰ ਖੋ ਸਕੀਏ। ਇਸ ਤੋਂ ਬਿਨਾਂ ਕੀ ਕਰਾਂਗਾ ਮੈਂ? ਸਿਰਫ ਪਹਿਲਾਂ ਵਾਲਾ ਬੇਟਾ ਵੀ ਖੋ ਲਿਆ। ਹੁਣ ਦੇਖੋ ਜੋ ਟਰੀਟਮੈਂਟ ਹੈ ਸਿਰਫ ਇੱਕੋ ਹੀ ਹੈ, ਇੰਜੈਕਸ਼ਨ ਹੀ ਹੈ।
ਹੂੰ
ਜੇ ਕੋਈ ਹੋਰ ਟਰੀਟਮੈਂਟ ਹੁੰਦਾ ਤਾਂ ਆਪਾਂ ਉਸ ਕਰ ਵੀ ਲੈਂਦੇ, ਵੀ ਮੈਂ ਉਹ ਬੱਚਾ ਨਹੀਂ ਖਵਾਉਣਾ ਚਾਹੁੰਦਾ। ਪਲੀਜ਼ ਤੁਸੀਂ ਮੇਰੇ ਸਾਰੇ ਜਾਣੇ ਹੈਲਪ ਕਰੋ, ਮੈਂ ਤੁਹਾਡੇ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਪਲੀਜ਼।
ਹੂੰ 16 ਕਰੋੜ ਵਾਲਾ ਟੀਕਾ ਬਾਈ 8 ਕਰੋੜ ਦੇ ਵਿੱਚ ਕਿਵੇਂ ਮਤਲਬ ਕਿ ਪੋਸੀਬਲ ਹੋਇਆ ਇਹ?
ਇਹ ਡਾਕਟਰ ਸਾਹਿਬ ਜਦੋਂ ਕਹਿ ਰਹੇ ਸੀਗੇ ਵੀ ਕਹਿੰਦੇ ਵੀ ਸਾਨੂੰ ਨਹੀਂ ਪਤਾ ਤੁਸੀਂ ਕਰ ਰਹੇ ਹੋ, ਅਤੇ ਉਹ ਕਹਿੰਦੇ ਵੀ ਆਪਾਂ ਦੂਸਰੀ ਕੰਟਰੀ ਤੋਂ ਮੰਗਵਾਵਾਂਗੇ ਇੰਜੈਕਸ਼ਨ, ਵੀ ਜੇ ਆਪਾਂ ਇੰਡੀਆ ਤੋਂ ਮੰਗਵਾਉਣੇ ਤਾਂ ਆਪਾਂ ਨੂੰ ਟੈਕਸ ਹੀ ਬਹੁਤ ਪੈ ਜਾਣਾ।
ਅੱਛਾ ਜੀ।
ਉਹਨਾਂ ਨੇ ਵੀ ਕੋਈ ਅਰਬ ਦੀ ਕੰਟਰੀ ਆ, ਉਹਨਾਂ ਦੇ ਥਰੂ ਇੰਜੈਕਸ਼ਨ ਮੰਗਵਾਇਆ, ਉੱਥੇ ਇੰਜੈਕਸ਼ਨ ਵੀ ਟੈਕਸ ਫਰੀ ਨੇ ਸਾਰੀ ਚੀਜ਼ਾਂ। ਤਾਂ ਆਪ ਜਿਹੜੀ ਕੀਮਤ ਹੈ ਇਹਦੀ ਤਕਰੀਬਨ 17 ਕਰੋੜ ਰੁਪਏ ਦੀ ਹੈ।
ਅੱਛਾ। ਹਾਂ, ਇਹ ਤਾਂ ਫਿਰ ਯਾਰ ਆਪਣੀਆਂ ਕੰਟਰੀਜ਼ ਟੈਕਸ ਵੀ ਲਾਉਂਦੀਆਂ, ਤੁਸੀਂ ਮਦਦ ਤਾਂ ਕੀ ਕਰਨੀ ਹੈ, ਉੱਤੋਂ ਤੁਸੀਂ ਇਹ ਵੀ ਕੰਮ ਕਰਦੇ ਹੋ।
ਅਤੇ ਉਸ ਤੋਂ ਬਾਅਦ ਹਾਂਜੀ ਵੀਰ ਜੀ, ਕਦੇ ਉਰੇ ਆਪਾਂ ਸਭ ਕੁਝ ਕਰ ਰਹੇ ਹਾਂ, ਟੈਕਸ ਵੀ ਪੇ ਕਰਦੇ ਹਾਂ, ਠੀਕ ਹੈ, ਆਪਾਂ ਹਰ ਸਾਲ ਰਿਟਰਨਾਂ ਵੀ ਭਰਦੇ ਹਾਂ। ਆਪਾਂ ਨੂੰ ਸਰਕਾਰ ਵੱਲੋਂ 1 ਰੁਪਈਏ ਦੀ ਮਦਦ ਨਹੀਂ ਮਿਲੀ ਹੈਗੀ। ਜਾਂ ਤਾਂ ਉਹਨੇ 1 ਰੁਪਈਏ ਦੀ ਚਲੋ ਮਦਦ ਕਰਦਾ ਨਾ, 1 ਰੁਪਈਏ ਦੀ ਮਦਦ ਨਹੀਂ ਕਰ ਰਹੇ ਹੈਗੇ।
ਹਾਂ
ਇੰਨੀ ਉਹ ਲੱਗਦੀ ਹੈ। ਦੇਖੋ ਹਰ ਇੱਕ MP ਕੋਲ ਵੀ ਮੈਂ ਗਿਆ, ਠੀਕ ਹੈ, ਜਿਹੜੇ ਸਾਬਕਾ ਸੀ ਉਹਨਾਂ ਕੋਲ ਵੀ ਗਿਆ, ਦੇਖੋ ਉਹਨਾਂ ਵਾਸਤੇ ਤਾਂ ਕੋਈ ਵੱਡੀ ਅਮਾਊਂਟ ਨਹੀਂ ਹੈ, ਜੇ ਉਹ ਥੋੜ੍ਹਾ ਥੋੜ੍ਹਾ ਵੀ ਦੇ ਦਿੰਦੇ। ਉਹਨਾਂ ਨੇ ਤਾਂ ਆਪਣੇ ਵੱਲੋਂ 1 ਰੁਪਈਆ ਵੀ ਨਹੀਂ ਦਿੱਤਾ। ਦੇਖੋ ਬੱਚੇ ਵਾਸਤੇ, ਬੱਚੇ ਨੂੰ ਮੈਂ ਨਾਲ ਲੈ ਕੇ ਗਿਆ, ਚਲੋ ਬੱਚੇ ਨੂੰ ਦੇਖ ਕੇ ਕੁਛ ਬੰਦਾ ਹੈਲਪ ਕਰ ਦਿੰਦਾ, ਪਰ ਨਾ, ਉਹਨਾਂ ਤਾਂ 1 ਰੁਪਈਏ ਦੀ ਵੀ ਹੈਲਪ ਨਹੀਂ ਕਰੀ ਵੀਰ।
ਬਾਈ ਜੀ, ਇਹੀ ਬੰਦਾ ਜੇ ਸਿਟੀਜ਼ਨ ਹੁੰਦਾ ਕੈਨੇਡਾ ਅਮਰੀਕਾ ਦਾ ਤਾਂ ਲੋੜ ਹੀ ਨਹੀਂ ਸੀ ਪੈਣੀ ਰੁਪਈਆ ਵੀ ਖਰਚਣ ਦੀ।
ਕਿਉਂਕਿ ਇਹਦਾ ਇਲਾਜ ਇਹਦੇ ਬੱਚੇ ਦਾ ਚਾਹੇ 50 ਕਰੋੜ ਲੱਗਣਾ ਹੁੰਦਾ, ਦੇਸ਼ ਨੇ ਲਾਉਣਾ ਸੀ, ਪਰ ਸਾਡੀਆਂ ਖੂਨ ਪੀਣੀਆਂ ਜੋਕਾਂ, ਇਹਨਾਂ ਨੂੰ ਖੂਨ ਲਿਆ ਕੇ ਪਿਆਲਿਆਂ ਦੇ ਵਿੱਚ ਵੀ ਦੇ ਦਿਓ ਨਾ ਤੁਸੀਂ, ਜੇ ਵਿੱਚ ਪੈਸੇ ਰੱਖ ਕੇ, ਇਹ ਪੀ ਜਾਣਗੇ, ਵਿੱਚੋਂ ਪੈਸੇ ਕੱਢ ਲੈਣਗੇ। ਇਹੋ ਜਿਹੀਆਂ ਜੋਕਾਂ ਸਾਨੂੰ ਚਿੰਬੜੀਆਂ ਹੋਈਆਂ ਤੇ ਇਹਨਾਂ ਜੋਕਾਂ ਦੇ ਉੱਤੇ ਕੋਈ ਵੀ ਆ ਵੀਰ ਤੜਫ ਗਿਆ ਔਰ ਪਤਾ ਨਹੀਂ ਕਿੰਨੇ ਕੁ ਲੋਕ, ਮੈਂ ਤਾਂ ਬਾਈ ਕਹਿ ਕਹਿ ਕੇ ਥੱਕ ਗਿਆ, ਕਿਉਂਕਿ ਸਾਡੇ ਲੋਕ ਹੀ, ਸਾਡੀਆਂ ਜ਼ਮੀਰਾਂ ਖਤਮ ਹੋ ਲਈਆਂ ਵੀਆਂ ਬਾਈ ਜੀ, ਕਿੰਨਾ ਕਹੀ ਜਾਈਏ। ਇਸ ਪੱਖ ਨੂੰ ਬੋਲਣ ਨੂੰ ਤਾਂ ਮੇਰਾ ਬਹੁਤ ਦਿਲ ਕਰਦਾ ਤੇ ਜੀ ਕਰਦਾ ਮਤਲਬ ਕਿ ਕੱਢ ਕੱਢ ਕੇ ਇਹਨਾਂ ਦਾ ਤਾਂ ਮਤਲਬ ਕਿ ਹੁਣ ਮੇਰੇ ਕੋਲ ਸ਼ਬਦ ਨਹੀਂ ਆ ਬਾਈ ਜੀ। ਕਈ ਵਾਰ ਤਾਂ ਦਿਲ ਕਰਦਾ ਹੁੰਦਾ ਵੀ ਥਪੇੜੇ ਧਰੇ ਇਹੋ ਜਿਹੇ ਲੋਕਾਂ ਦਾ, ਵੀ ਤੁਸੀਂ ਯਾਰ ਜਿਹੜੇ ਲੋਕ ਲੋਕਾਂ ਨੂੰ ਨਹੀਂ ਪੁੱਛ ਰਹੇ ਔਰ ਖੂਨ ਪੀ ਰਹੇ ਆ, ਉਹ ਲੁੱਟ ਮਚਾ ਰਹੇ ਤੇ ਅਸੀਂ ਆਪਣੇ ਸਵਾਰਥਾਂ ਕਰਕੇ ਲੱਗੇ ਹੋਏ ਆ, ਚਮਚਾਗਿਰੀਆਂ ਲੱਗੇ ਹੋਏ ਆ, ਅਸੀਂ ਚਮਚਾਗਿਰੀਆਂ ਦੇ ਵਿੱਚ ਲੀਡਰਾਂ ਨਹੀਂ, ਪਰ ਇਹ ਦੇਸ਼ ਦਾ ਬੇੜਾ ਗਰਕ ਰਹਿਣਾ। ਪਰ ਮੈਂ ਸਿਰਫ ਉਹ ਰੱਬੀ ਰੂਹਾਂ ਨੂੰ ਕਹਿੰਦਾ ਬਾਈ ਜੀ, ਜਿਨ੍ਹਾਂ ਦੇ ਵਿੱਚ ਹਲੇ ਵੀ ਜ਼ਮੀਰ ਜਾਗਦੇ ਆ, ਜਿਨ੍ਹਾਂ ਦੇ ਵਿੱਚ ਹਲੇ ਵੀ ਦਿਲ ਦੇ ਵਿੱਚ ਦਰਦ ਹੈਗਾ ਏ, ਪੱਥਰ ਨਹੀਂ ਬਣੇ ਜਿਹੜੇ ਲੋਕ, ਮੋਮ ਵਰਗੇ ਆ, ਉਹਨਾਂ ਲੋਕਾਂ ਨੂੰ ਅਪੀਲ ਆ ਵੀ ਵੀਡੀਓ ਨੂੰ ਸ਼ੇਅਰ ਕਰਿਓ ਤੇ 50-50 ਰੁਪਏ ਵੀਰੇ, 100-100 ਰੁਪਇਆ ਜਾਂ ਇਸ ਤੋਂ ਉੱਤੇ ਜਿੰਨੀ ਵੀ ਤੁਹਾਡੀ ਗੁੰਜਾਇਸ਼ ਆ ਜ਼ਰੂਰ ਪਾਇਓ ਤੇ ਅਸੀਂ ਉਹ ਵੀਰ ਨੂੰ, ਬੱਚੇ ਨੂੰ, ਆਪਣੇ ਛੋਟੇ ਨੂੰ, ਰਿਦਮ ਵੀਰ ਨੂੰ ਬਚਾਉਣਾ ਏ। ਤਾਂ ਉਹਦੇ ਲਈ ਜ਼ਰੂਰ ਦਿੱਤਾ ਹੋਇਆ ਗਿਆ ਜਿਹੜਾ ਤੁਹਾਨੂੰ ਕੰਟੈਕਟ ਨੰਬਰ ਤੇ ਗੂਗਲ ਪੇ ਨੰਬਰ ਹੈ, ਉਹਦੇ ਵਿੱਚ ਸੇਵਾ ਜ਼ਰੂਰ ਪਾਇਓ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi Lok Channel.